ਪੰਜਾਬ ਸਰਕਾਰ ਜਿੱਥੇ ਕਹਿੰਦੀ ਸੀ ਕੱਚੇ ਮਲਾਇਮਾਂ ਨੂੰ ਪੱਕੇ ਕਰਾਂਗੇ ਉੱਥੇ ਪੱਕੇ ਕਰਨ ਦੀ بجائے ਇਹਨਾਂ ਵਿਭਾਗਾਂ ਦਾ ਨਿਜੀਕਰਨ ਕਰਨ ਵਾਲੇ ਪਾਸੇ ਦੁਰੀ ਹੋਈ ਹੈ ਜਿੰਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰੀ ਬੱਸਾਂ ਨੂੰ ਖਤਮ ਕਰਕੇ ਤੇ ਰੋਜ਼ਗਾਰ ਦੇ ਸਾਧਨ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ ਬਿਲਕੁਲ ਦੀ ਟ੍ਰਾਂਸਪੋਰਟ ਮੰਤਰੀ ਸਾਡੀ ਹੜਤਾਲ ਦੇ ਵਿੱਚ ਆਣ ਕੇ ਧਰਨਿਆਂ ਮਜਾਰਿਆਂ 'ਚ ਬੋਲਦੇ ਰਹੇ ਜਦੋਂ ਮੰਤਰੀ ਨਹੀਂ ਸੀ ਬਣਿਆ ਐਮ.ਐਲ.ਏ ਨਹੀਂ ਸੀ ਬਣਿਆ ਉਹ ਕਹਿੰਦੇ ਰਹੇ ਕਿ ਕੱਚੇ ਮਲਾਏ ਨੂੰ ਪੱਕੇ ਕਰਾਂਗੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗੇ ਠੇਕੇਦਾਰ ਵਿਚੋਲੀਏ ਬਾਹਰ ਕਟਾਂਗੇ ਵਿਚੋਲੀਏ ਪੈਸੇ ਖਾਂਦੇ ਨੇ ਠੇਕੇਦਾਰ ਤਨਖਾਹਾਂ ਦੇ ਵਿੱਚੋਂ ਪਰ ਅੱਜ ਜਦੋਂ ਤੋਂ ਮੰਤਰੀ ਬਣ ਕੇ ਉਹਨਾਂ ਨੇ ਇੱਕ ਵੀ ਮਸਲਾ ਜਿਹੜਾ ਵੇ ਮੰਗਾ ਚੋਹ ਹੱਲ ਨਹੀਂ ਕੀਤਾ ਕੱਲੋਂ ਮੀਟਿੰਗ 'ਚ ਆਪ ਨਹੀਂ ਬੈਠੇ ਟਰਾਂਸਪੋਰਟ ਸੈਕਟਰੀ ਸਾਹਿਬ ਬੈਠਿਆ ਕਹਿਣ ਤੋਂ ਭਾਵ ਕਿ ਟਰਾਂਸਪੋਰਟ ਮੰਤਰੀ ਜੀ ਉਹਨਾਂ ਦਾ ਉਹ ਕੰਮ ਹੈ ਕਿ ਹੱਥ ਦੀ ਦੰਦ ਵਿਖਾਉਣ ਵਾਲੇ ਹੋ ਤੇ ਖਾਣ ਵਾਲੇ ਹੋਰ ਨੇ ਇਹ ਸਰਕਾਰ ਲਗਾਤਾਰ ਸਾਡੀਆਂ ਮੰਗਾਂ ਨੂੰ ਲਟਕਾ ਰਹੀ ਆ ਤੇ ਮੰਗਾਂ ਮੰਨਣ ਤੋਂ ਵਾਅਦੇ ਕਰਕੇ ਮੁੱਕਰਦੀ ਨਜ਼ਰ ਆਦੀ ਕਿਉਂਕਿ ਪਿਛਲੀਆਂ ਸਰਕਾਰਾਂ ਵੀ ਹੋਰ ਕੋੜਿਆ ਕਿ 14-15 ਸੂਬਾ ਆਪਣੇ 5 ਸਾਲ ਦੇ ਪਲਾਨਦਾਰਣ ਜੜਿਓ ਪਾ ਦਿੰਦੀ ਸੀ ਪਰ ਇਹ ਸਰਕਾਰ ਨੇ 4 ਸਾਲ ਦਾ ਸਮਾਂ ਬੀਤ ਗਿਆਨ ਦੇ ਬਾਅਦ ਇੱਕ ਵੀ ਬਸ ਵਿਭਾਗ ਦੇ ਵਿੱਚ ਨਹੀਂ ਪਾਈ ਲਗਭਗ 400-500 ਬਸਿਆ ਜਿਹੜੀ ਉਹ ਕੰਡਮ ਹੋ ਗਈ ਵੱਖ-ਵੱਖ ਦੀਪਾਂ ਦਾ ਸ਼ਿੰਗਾਰ ਬਣੀ ਖੜੀ ਆ ਅਲੂਦਿਆਣਾ ਵਿਕੇ ਪੀਆਰਟੀਸੀ ਫਰਮਵਰਕ ਕੰਟਰੈਕਟਰ ਵਰਕਰ ਯੂਨੀਅਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਦੋਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਉਹਨਾਂ ਦੀਆਂ ਲਟਕੀਆਂ ਮੰਗਾਂ ਅਤੇ ਕਿਲੋਮੀਟਰ ਸਕੀਮ ਨੂੰ ਲੈ ਕੇ ਵਿਚਾਰ-ਵਟਾਂਦਰਾ ਕੀਤਾ ਗਿਆ ਤਾਂ ਉੱਤੇ ਇਸ ਮੌਕੇ ਉਹਨਾਂ ਵੱਲੋਂ ਕਿਲੋਮੀਟਰ ਸਕੀਮ ਅਤੇ ਉਹਨਾਂ ਦੀਆਂ ਲਟਕੀਆਂ ਮੰਗਾਂ ਨੂੰ ਲੈ ਕੇ ਵਿਰੋਧ ਵੀ ਕੀਤਾ ਗਿਆ ਅਤੇ ਕਿਹਾ ਕਿ ਸਰਕਾਰਾਂ ਵੱਲੋਂ ਬਾਰ ਬਾਰ ਵਿਭਾਗਾ ਦਾ ਨੀਤੀ ਕਰਨ ਦੀ ਕਿਲੋਮੀਟਰ ਸਕੀਮ ਦੇ ਟੈਂਡਰ ਵਾਰ ਵਾਰ ਖੋਲਣ ਦੀ ਕੋਸ਼ਿਸ਼ ਕਰਦੀ ਹੈ ਅਤੇ ਮੌਜੂਦਾ ਮੈਂਬਰਾਂ ਵੱਲੋਂ ਕਿਹਾ ਗਿਆ ਸੀ ਕਿ ਇਸੇ ਵਿਰੋਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ ਅੱਜ ਪੰਜਾਬ ਰੋਡਵੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਆਪਣੀ ਸੂਬਾ ਪੱਧਰੀ ਮੀਟਿੰਗ ਹੈ ਜਿਹੜੀ ਉਹ ਲੁਧਿਆਣੇ ਵਿਖੇ ਕੀਤੀ ਗਈ ਆ ਸੋ ਇਸ ਮੀਟਿੰਗ ਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਹੋਰ ਮੰਗਾਂ ਨੂੰ ਜਿਹੜਾ ਲਮਕਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਸੋਨੇ ਚੀਜ਼ਾਂ ਤੇ ਮੰਥਨ ਕਰਦੇ ਹੋਏ ਇਹ ਚੀਜ਼ ਨਿਕਲ ਕੇ ਆਈ ਹੈ ਕਿ ਪੰਜਾਬ ਸਰਕਾਰ ਜਿੱਥੇ ਕਹਿੰਦੀ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਉੱਥੇ ਪੱਕੇ ਕਰਨ ਦੀ ਬਜਾਏ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਦੁਰੀ ਹੋਈ ਹੈ ਜਿੰਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰੀ ਬੱਸਾਂ ਨੂੰ ਖਤਮ ਕਰਕੇ ਤੇ ਰੋਜ਼ਗਾਰ ਦੇ ਸਾਧਨ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ ਸੋ ਇਸ ਕਰਕੇ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਆਪਣੀਆਂ ਮੰਗਾਂ ਦੇ ਨਾਲ ਨਾਲ ਜਿਹੜੀ ਕਿਲੋਮੀਟਰ ਸਕੀਮ ਬੱਸਿਆਂ ਦਾ ਟੈਂਡਰ ਰੱਦ ਕਰਾਉਣ ਵਾਸਤੇ ਸੰਘਰਸ਼ ਕੀਤਾ ਜਾਏਗਾ ਤੇ ਆਪਣੀਆਂ ਮੇਨ ਮੰਗਾਂ ਜਿੰਨੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਠੇਕੇਦਾਰ ਵਿਚੋਲੀਆਂ ਨੂੰ ਬਾਹਰ ਕੱਢਣਾ ਆਊਟਸੋਰਸਿੰਗ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਤਨਖਾਹ ਵਾਧੇ ਦੀ ਮੰਗ ਤੇ ਜਿਹੜੇ ਮੁਲਾਜ਼ਮ ਕੱਢੇਗੇ ਉਹਨਾਂ ਨੂੰ ਭਾਲ ਕਰਨ ਦੀ ਮੰਗ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਸੰਘਰਸ਼ ਆਉਂਦੇ ਵਿੱਚ 8 9 ਤੇ 10 ਦਸੰਬਰ ਦੀ ਹੜਤਾਲ ਹੈ ਜਿਹੜੀ ਤਿੰਨ ਰੋਜ਼ਾ ਹੜਤਾਲ ਉਲਿੱਕੀ ਗਈ ਆ ਸੋ ਇਹਦੇ ਵਿੱਚ ਦੋ ਦਿਨ ਹੋਰ ਜਿੰਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਲਗਭਗ ਜੁਲਾਈ ਮਹੀਨੇ ਤੋਂ ਲੈ ਕੇ ਟੈਂਡਰ ਲਗਾਏ ਜਾ ਰਹੇ ਕਿਲੋਮੀਟਰਾਂ ਦਾ ਜਿੰਦਾ ਅਸੀਂ ਵਿਰੋਧ ਕਰਦੇ ਤੇ ਉਹ ਟੈਂਡਰ ਅੱਗੇ ਕਰ ਦਿੱਤੇ ਜਾਂਦੇ ਆ। ਸੋ ਟੈਂਡਰ ਇਸ ਮਹੀਨੇ 28 ਤਰੀਕ ਨੂੰ ਫਿਰ ਖੋਲਣ ਜਾ ਰਹੀ ਹੈ ਸਰਕਾਰ। ਅਸੀਂ ਪਹਿਲਾਂ ਗੇਟ ਰੈਲੀ ਸ਼ੁਰੂ ਕਰਾਂਗੇ 11 ਵਜੇ 2 ਵਜੇ ਦਾ ਟਾਈਮ ਹੈ। ਜੇ ਸਰਕਾਰ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਉਂਦਾ ਉਹ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਂਦਾ। ਸਾਡੀ ਮੰਗ ਰੱਦ ਕਰਨ ਦੀ ਆ। ਸੋ ਜੇਕਰ ਇਹੋ ਜੀ ਮੰਗ ਨਹੀਂ ਖੱਲ ਹੁੰਦਾ ਸਾਡਾ ਕੋਈ ਤਾਂ ਤੁਰੰਤ ਉਹ ਜੇ ਮੰਗ ਦੇ ਉੱਤੇ ਇੱਕ ਨਿਜੀ ਕਰਨ ਦੇ ਖਿਲਾਫ ਤਰਨ ਤੇ ਜਿਹੜਾ ਸੰਘਰਸ਼ ਸ਼ੁਰੂ ਹੋਏਗਾ ਤਰਨਤ ਹੜਤਾਲ ਸ਼ੁਰੂ ਕਰ ਦਿੱਤੀ ਜਾਏਗੀ ਸੋ ਇਸੇ ਤਰੀਕੇ ਨਾਲ 2 ਤਰੀਕ ਨੂੰ ਫਿਰ ਦੁਬਾਰਾ ਗੇਟ ਰੈਲੀ ਕੀਤੀ ਜਾਏਗੀ ਤਾਂ 2 ਤਰੀਕ ਨੂੰ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਬਸਾਂ ਦਾ ਟੈਂਡਰ ਲੈ ਕੇ ਆਂਦਾ ਜੇ ਉਹ 2 ਤਰੀਕ ਤੋਂ ਜੇ ਤਾਂ ਹੜਤਾਲ ਹੋ ਗਈ ਤੇ ਟੈਂਡਰ ਰੱਦ ਨਾ ਕੀਤਾ ਫਿਰ 28 ਤੋਂ ਲੈ ਕੇ ਨਿਰੰਤਰ ਹੀ ਲਗਾਤਾਰ ਹੜਤਾਲ ਚੱਲੇਗੀ ਨੰ ਮੱਥੇ ਸਮੇਂ ਦੀ ਪਰੰਤੂ ਜੇ ਟੈਂਡਰ ਪਣਬੱਸ ਅਚ ਰੱਦ ਕਰਕੇ ਤੇ ਪੀਆਰਟੀਸੀ ਦੇ ਟੈਂਡਰ ਨੂੰ ਜਾਰੀ ਰੱਖਿਆ ਜਾਂਦਾ ਤਾਂ 2 ਤਰੀਕ ਨੂੰ ਦੁਬਾਰਾ ਗੇਟ ਰਲੀਆਂ ਕਰਕੇ ਉਸੇ ਤਰੀਕੇ ਨਾਲ ਜੇ ਟੈਂਡਰ ਖੋਲਿਆ ਗਿਆ ਤਾਂ ਦੋ ਤਰੀਕ ਤੋਂ ਫਿਰ ਦੁਬਾਰਾ ਹੜਤਾਲ ਕੀਤੀ ਜਾਏਗੀ ਸੋ ਜੇ ਉਹ ਟੈਂਡਰ ਨੂੰ ਰੱਦ ਕਰ ਦਿੰਦੀ ਹੈ ਸਰਕਾਰ ਤਾਂ ਜਿਹੜੀਆਂ ਸਾਡੀਆਂ ਰੈਗੂਲਰ ਮੰਗਾਂ ਉਹਨਾਂ ਮੰਗਾਂ ਤੇ ਨਿਰੰਤਰ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਰਹੇਗੀ 8 9 ਤੇ 10 ਦਸੰਬਰ ਨੂੰ ਅਸੀਂ ਤਿੰਨ ਰੋਜ਼ਾ ਹੜਤਾਲ ਕਰਕੇ ਮਾਨਯੋਗ ਮੁੱਖ ਮੰਤਰੀ ਦੀ ਰਹਿਸ਼ ਅਗੇ ਧਰਨਾ ਦੇ ਕੇ ਆਪਣੀਆਂ ਮੰਗਾਂ ਦਾ ਹੱਲ ਕਰਾਉਣ ਲਈ ਜਿਹੜਾ ਵਾ ਰੂਸ ਪ੍ਰਧਨ ਸਿੰਘ ਕਰਾਂਗੇ ਤੇ 21 ਤਰੀਕ ਤੋਂ ਯਾਨੀ ਕਿ ਕੱਲ ਤੋਂ ਹੀ ਸਾਡੇ ਮੁਲਾਜ਼ਮ ਜਿਹੜੇ ਉਹ ਬੱਸਾਂ ਦੇ ਵਿੱਚ ਜਿਹੜਾ ਸਰਕਾਰ ਦੇ ਖਿਲਾਫ ਕਿਉਂਕਿ ਸਰਕਾਰ ਸਾਡੇ ਵਿਭਾਗ ਦਾ ਨਿਜੀਕਰਨ ਕਰ ਰਹੀ ਆ ਆਮ ਲੋਕਾਂ ਤੱਕ ਉਹ ਗੱਲ ਲੈ ਕੇ ਜਾਵਾਂਗੇ ਪ੍ਰਚਾਰ ਕਰਾਂਗੇ ਜਿਹੜਾ ਨੰਦਪੁਰ ਸਾਹਿਬ ਦੇ ਵਿੱਚ ਇਹ ਇਜਲਾਸ ਬੁਲਾਉਣ ਜਾ ਰਹੀ ਹੈ ਸਰਕਾਰ ਜਿਹੜੀ ਵਿਧਾਨ ਸਭਾ ਦਾ ਕਿਉਂਕਿ ਉਹ ਧਾਰਮਿਕ ਹੋਣ ਕਰਕੇ ਹੁੰਦਾ ਅਸੀਂ ਵਿਰੋਧ ਨਹੀਂ ਕਰਾਂਗੇ ਕਿਉਂਕਿ ਪਹਿਲਾਂ ਅਸੀਂ ਵਿਰੋਧਾ ਲਾਣ ਕਰ ਚੁੱਕੇ ਹਾਂ ਪਰ ਉਹ ਗੁਰੂ ਸਾਹਿਬ ਜੀ ਦੀ ਜਿਹੜੀ ਆ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਇਸ ਕਰਕੇ ਉਹਦਾ ਵਿਰੋਧ ਨਹੀਂ ਕੀਤਾ ਜਾਏਗਾ ਪਰੰਤੂ ਉਸ ਚੀਜ਼ ਨੂੰ ਮੁੱਖ ਰੱਖਦੇ ਹੋ ਉੱਥੇ ਵੀ ਸਾਡੇ ਮੁਲਾਜ਼ਮ ਜਿਹੜੇ ਉਹ ਗੁਰੂ ਸਾਹਿਬ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਸੀ ਕਿ ਮਨੁੱਖਤਾ ਨੂੰ ਜਿਹੜਾ ਵਾ ਮਨੁੱਖਤਾ ਦਾ ਜਿਹੜਾ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ ਉਸ ਚੀਜ਼ ਦੇ ਉਲਟ ਇਹ ਫਿਰ ਔਰੰਗਜ਼ੇਬ ਵਾਂਗੂ ਜਾਂ ਕਹਿ ਸਕਦੇ ਕਿ ਮੀਰ ਮੰਨੂ ਵਾਂਗੂ ਉਹਨਾਂ ਵਾਂਗੂ ਨਾਦਰ ਸ਼ਾਹ ਹੀ ਫਰਮਾਨ ਲੈ ਕੇ ਆਏ ਇਹਨਾਂ ਫਰਮਾਨਾਂ ਦੇ ਖਿਲਾਫ ਆਪਣੇ ਵਿਭਾਗਾਂ ਨੂੰ ਬਚਾਉਣ ਦੇ ਲਈ ਇਹ ਜਿਹੜੀ ਡਿਕਟੇਟਰਸ਼ਿਪ ਕਰ ਰਹੀ ਹੈ ਦਿੱਲੀ ਦੀ ਹਾਕਮ ਤੇ ਰਣ ਕੇ ਤੇ ਜਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹਨਾਂ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਉੱਥੇ ਵੀ ਹਰਿਆਣਾ ਦੇ ਮੰਤਰੀ ਕਹਿੰਦੇ ਨੇ ਕਿ ਲੋਕਾਂ ਨੂੰ ਠੱਗਿਆ ਖਰਾਬ ਨਾ ਕੀਤਾ ਜਾਵੇ ਉਹ ਕਹਿੰਦੇ ਨੇ ਬਾਰ-ਬਾਰ ਹੜਤਾਲ ਹੁੰਦਾ ਜਿਹੜਾ ਤੁਸੀ ਨੂੰ ਗਲਤ ਹੈ ਬਿਲਕੁਲ ਦੀ ਟ੍ਰਾਂਸਪੋਰਟ ਮਨਿਸਟਰ ਸਾਡੀ ਹੜਤਾਲ ਦੇ ਵਿੱਚ ਆਣ ਕੇ ਧਰਨੇਆਂ ਮਜਾਰਿਆਂ 'ਚ ਬੋਲਦੇ ਰਹੇ ਜਦੋਂ ਮੰਤਰੀ ਨਹੀਂ ਸੀ ਬਣੇ ਐਮਐਲਏ ਨਹੀਂ ਸੀ ਬਣੇ ਉਹ ਕਹਿੰਦੇ ਰਹੇ ਕਿ ਕੱਚੇ ਮਜ਼ਦੂਰਾਂ ਨੂੰ ਪੱਕੇ ਕਰਾਂਗੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗੇ ਠੇਕੇਦਾਰ ਵਿਚੋਲੀਏ ਬਾਹਰ ਕਟਾਂਗੇ ਵਿਚੋਲੀਏ ਪੈਸੇ ਖਾਂਦੇ ਨੇ ਠੇਕੇਦਾਰ ਤਨਖਾਵਾ ਦੇ ਵਿੱਚੋਂ ਪਰੰਤੂ ਜਦੋਂ ਤੋਂ ਮੰਤਰੀ ਬਣ ਕੇ ਉਹਨਾਂ ਨੇ ਇੱਕ ਵੀ ਮਸਲਾ ਜਿਹੜਾ ਵੇ ਮੰਗਾ ਚੋ ਹੱਲ ਨਹੀਂ ਕੀਤਾ ਕੱਲ ਵੀ ਉਹ ਸਾਨੂੰ 19 ਤਰੀਕ ਦੀ ਮੀਟਿੰਗ ਲਿਖਤੀ ਦਿੱਤੀ ਸੀ ਉਹਨਾਂ ਨੇ ਪਿਛਲੇ ਦਿਨੀ ਹੜਤਾਲ 'ਚ ਕੱਲ ਉਹ ਮੀਟਿੰਗ 'ਚ ਆਪ ਨਹੀਂ ਬੈਠੇ ਟਰਾਂਸਪੋਰਟ ਸੈਕਟਰੀ ਸਾਹਿਬ ਬੈਠੇ ਆ ਕਹਿਣ ਤੋਂ ਭਾਵ ਕਿ ਟਰਾਂਸਪੋਰਟ ਮੰਤਰੀ ਜੀ ਉਹਨਾਂ ਦਾ ਉਹ ਕੰਮ ਹੈ ਕਿ ਹਾਥੀ ਦੇ ਦੰਦ ਵਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਨੇ ਉਹ ਲੋਕਾਂ ਨੂੰ ਮੀਡੀਆ ਦੇ ਵਿੱਚ ਕੁਝ ਹੋਰ ਵਿਖਾ ਰਹੇ ਨੇ ਪਰੰਤੂ ਸਾਡੇ ਨਾਲ ਕੁਝ ਹੋਰ ਕੀਤਾ ਜਾ ਰਿਹਾ ਕਹਿਣ ਤੋਂ ਭਾਵ ਵੀ ਵਿਭਾਗ ਦੇ ਵਿੱਚ ਨਿਜੀ ਕਰਨ ਦਾ ਘਵਾੜਾ ਤੇਜ਼ ਕੀਤਾ ਜਾ ਰਿਹਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਕੋਈ ਵੀ ਜਿਹੜੀ ਜਨਤਕ ਇਹੋ ਜੀ ਹੜਤਾਲ ਹੁੰਦੀ ਉਹਦੇ ਵਿੱਚ ਵੱਧ ਚੜ ਕੇ ਸਮਰਥਨ ਕਰੋ ਕਿਉਂਕਿ ਸਰਕਾਰ ਜਿਹੜੀ ਆ ਉਹ ਵਿਭਾਗਾਂ ਨੂੰ ਖਤਮ ਕਰਨ ਵਾਲੇ ਪਾਸੇ ਲੱਗੀ ਜੇ ਮੰਤਰੀ ਜੀ ਚਾਹੁੰਦੇ ਕਿ ਹੜਤਾਲ ਨਾ ਹੋਵੇ ਤਾਂ 28 ਤਰੀਕ ਤੋਂ ਪਹਿਲਾਂ ਪਹਿਲਾਂ ਸਾਡੀਆਂ ਠੋਸ ਮੰਗਾਂ ਨੇ ਜਿਹੜਾ ਉਹਨਾਂ ਦਾ ਹੱਲ ਕਰਦਣ ਮੀਟਿੰਗ ਬੁਲਾ ਕੇ ਹੱਲ ਕਰਦਣ ਅਸੀਂ ਤਾਂ ਚਾਹੁੰਦੇ ਆ ਕਿ ਹੜਤਾਲ ਨਾ ਹੋਵੇ ਹੱਲ ਕੀਤਾ ਜਾਵੇ ਉਹਨਾਂ ਤੋਂ ਬੱਸਾਂ ਜਿਹੜੀਆਂ ਬੰਦ ਰੱਖੂਗੇ ਜਾਂ ਤੁਸੀਂ ਕੋਈ ਬਿਲਕੁਲ ਜੀ ਸਾਡੀਆਂ ਜਿਹੜੀਆਂ ਗੀਟ ਰਲੀਆਂ ਉਹ ਸਮੂਹਿਕ ਤੌਰ ਤੇ ਗੀਟ ਰਲੀਆਂ ਹੋਣਗੀਆਂ ਬੱਸਾਂ ਬੰਦ ਨਹੀਂ ਹੋਣਗੀਆਂ ਪਰੰਤੂ ਜੇਕਰ ਟੈਂਡਰ ਖੋਲੇ ਜਾਂਦੇ ਰੱਦ ਨਹੀਂ ਕੀਤੇ ਜਾਂਦੇ ਉਸ ਦਿਨ ਤਾਂ ਤੁਰੰਤ ਜਿਹੜਾ 12 ਵਜੇ ਤੋਂ ਬਾਅਦ ਅਸੀਂ ਆਪਣਾ ਜਿਹੜਾ ਹੜਤਾਲ ਵਾਲੇ ਪਾਸੇ ਨੂੰ ਆਪਣਾ ਰੋਖੇ ਜਿਹੜਾ ਕਰਾਂਗੇ ਕਿਉਂਕਿ ਸਾਡੀ ਮਜ਼ਬੂਰੀ ਬਣ ਜਣੀ ਹੈ ਜਿੱਥੇ ਆਮ ਲੋਕਾਂ ਦੀ ਗੱਲ ਹੈ ਕਿ ਆਮ ਲੋਕ ਖੱਜਲ ਹੁੰਦੇ ਆ ਅਸੀਂ ਆਪਣੀਆਂ ਬੱਸਾਂ ਦੇ ਵਿੱਚ 50 ਸਵਾਰੀਆਂ ਦੀ ਬਜਾਏ 150 ਸਵਾਰੀ ਬਿਠਾ ਕੇ ਚੱਲ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਜੇ ਸਰਕਾਰ ਰੂਲਾਂ ਤੋਂ ਬਾਹਰ ਨਹੀਂ ਜਾਂਦੀ ਤੇ ਸਾਨੂੰ ਵੀ 50 ਸਵਾਰੀਆਂ ਦਾ ਫੈਸਲਾ ਲੈਣਾ ਪਵੇ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਫੈਸਲਾ ਸਾਨੂੰ ਮਜਬੂਰੀ ਚ ਲੈਣਾ ਪੈਗਾ ਕਿਉਂਕਿ ਅਸੀਂ ਆ ਪੰਜਾਬ ਦੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਆਪਣੀ ਜਾਨ ਜੋਖਮ ਚ ਪਾ ਰਹੇ ਆ ਪਰ ਪੰਜਾਬ ਸਰਕਾਰ ਜੇਕਰ ਇਹਨਾਂ ਫੈਸਲਿਆਂ ਤੋਂ ਵਾਪਸ ਨਹੀਂ ਮੁੜਦੀ ਤਾਂ ਸਾਨੂੰ ਮਜਬੂਰੀ ਚ ਇਹ ਵੀ ਫੈਸਲੇ ਲੈਣੇ ਪੈ ਸਕਦੇ ਆ। ਮੇਰਾ ਨਾਮ ਸ਼ਮਸ਼ੇਰ ਸਿੰਘ ਸੂਬਾ ਜਨਰਲ ਸਕੱਤਰ ਪੰਜਾਬ ਰੋਡਵੇ ਪਨਵਸ ਪੀਆਰਡੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ। ਅੱਜ ਅਸੀਂ ਜਥੇਬੰਦੀ ਦੀਆਂ ਮੰਗਾਂ ਤੇ ਮੰਥਨ ਕਰਨ ਲਈ ਅੱਜ ਜਥੇਬੰਦੀ ਦੀ ਮੀਟਿੰਗ ਜਿਹੜੀ ਇਸ ਲੂ ਪਵਨ ਲੁਧਿਆਣੇ 'ਚ ਰੱਖੀ ਸੀ ਜਿੱਦੇ 'ਚ ਅਸੀਂ ਸਮੂਹ ਡੀਪੂ ਕਮੇਟੀਆਂ ਨਾਲ ਆਪਣੇ ਆਗੂਆਂ ਨਾਲ ਵਿਚਾਰ ਵਟਾਂਦਰਾ ਕੀਤਾ ਕਿਉਂਕਿ ਸਰਕਾਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਟਕਾਰ ਰਹੀ ਆ ਤੇ ਮੰਗਾਂ ਮੰਨਣ ਤੋਂ ਵਾਅਦੇ ਕਰਕੇ ਮੁੱਕਰਦੀ ਨਜ਼ਰ ਆ ਰਹੀ ਆ ਤੇ ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਆਪਣੇ ਐਕਸ਼ਨ ਲੀਕੇ ਨੇ ਜਿਵੇਂ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਦਾ ਟੈਂਡਰ ਲੈ ਕੇ ਆ ਰਹੀ ਵਾਰ-ਵਾਰ ਸਰਕਾਰ ਜਿੱਥੇ ਸਾਡੀ ਮੰਗ ਹੈ ਕਿ ਵਿਭਾਗ ਚ ਮਾਲਕੀ ਬੱਸਾਂ ਪਾਈਆਂ ਜਾਣ ਕਿਉਂਕਿ ਪਿਛਲੀਆਂ ਸਰਕਾਰਾਂ ਵੀ ਹੌਨ ਰਿਕਾਰਡ ਹੈ ਕਿ 14-1500 ਬੱਸ ਆਪਣੇ 5 ਸਾਲ ਦੇ ਪਲਾਨ ਦੌਰਾਨ ਜਿਹੜੀ ਉਹ ਪਾ ਦਿੰਦੀ ਸੀਗੀ ਪਰ ਇਹ ਸਰਕਾਰ ਨੇ 4 ਸਾਲ ਦਾ ਸਮਾਂ ਬੀਤ ਗਿਆਣ ਦੇ ਬਾਵਜੂਦ ਇੱਕ ਵੀ ਬੱਸ ਵਿਭਾਗ ਦੇ ਵਿੱਚ ਨਹੀਂ ਪਾਈ ਲਗਭਗ 400-500 ਬੱਸ ਆ ਜਿਹੜੀ ਉਹ ਕੰਡਮ ਹੋ ਗਈ ਵੱਖ-ਵੱਖ ਦੀਪੂਆਂ ਦਾ ਸ਼ਿੰਗਾਰ ਬਣੀ ਖੜੀ ਆ ਔਰ ਨਾਲ ਹੀ ਜਿਹੜੀਆਂ ਬੱਸਾਂ ਚੱਲਣ ਵਾਲੀਆਂ ਵੀ ਆ ਰੂਟ ਤੇ ਉਹਨਾਂ ਦਾ ਸਪੇਅਰ ਪਾਰਟ ਨਾ ਆਉਣ ਕਰਕੇ ਉਹ ਵੀ ਬੱਸਾਂ ਕਿਸੇ ਦੀ ਬੈਟਰੀ ਨਹੀਂ ਆ ਰਹੀ ਕਿਸੇ ਦਾ ਟਾਇਰ ਨਹੀਂ ਆ ਰਹਾ ਤੇ ਉਹ ਵੀ ਦੀਪੂਆਂ ਦਾ ਸ਼ਿੰਗਾਰ ਬਣ ਕੇ ਖੜੀ ਹੈ ਜੇ ਅੱਜ ਰੂਟ ਤੇ ਬੱਸਾਂ ਦੀ ਗੱਲ ਕਰੀਏ ਤੇ ਜਿਵੇਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਸਰਕਾਰ ਨੇ ਤੇ ਅਕਸਰ ਜਿਹੜੀ ਰੂਟ ਤੇ ਉਹ ਸਵਾਰੀ ਜਿੱਥੇ 50 ਸੀਟਰ ਬੱਸਾਂ ਉਹਦੇ ਚ 100 100 ਤੋਂ ਵੱਧ ਸਵਾਰੀ ਬੱਸਾਂ ਦੇ ਵਿੱਚ ਓਵਰਲੋਡ ਰਹਿੰਦੀ ਆ ਜਿੱਥੇ ਨੇਕਾ ਹਾਦਸੇ ਵੀ ਹੋ ਜਾਂਦੇ ਆ ਤੇ ਕਈ ਵਾਰਾਂ ਸਵਾਰੀਆਂ ਨੂੰ ਬੱਸ ਨਹੀਂ ਮਿਲਦੀ ਤੇ ਉਹਨਾਂ ਦੇ ਵੀ ਗੁੱਸੇ ਗਿੱਲੇ ਜਿਹੜੇ ਸਾਡੇ ਨਾਲ ਰਹਿੰਦੇ ਨੇ ਸੋ ਅਸੀਂ ਸਰਕਾਰ ਕੋ ਮੰਗ ਕਰਦੇ ਆ ਕਿ ਵਿਭਾਗ ਦੀਆਂ ਮਾਲਕੀ ਬੱਸਾਂ ਪਾਈਆਂ ਜਾਣ ਪਰ ਵਾਰ-ਵਾਰ ਉਹਨਾਂ ਵੱਲੋਂ ਪ੍ਰਾਈਵੇਟ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਂਦਾ ਜਾਂਦਾ ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ ਕਿਉਂਕਿ ਕਿਲੋਮੀਟਰ ਪ੍ਰਾਈਵੇਟ ਇੱਕ ਆਮ ਕਾਰਪੋਰੇਟ ਘਰਾਣੇ ਜਦੋਂ ਸਰਕਾਰ ਸੱਤਾ ਚ ਆਈ ਸੀ ਤੇ ਉਹ ਕਹਿੰਦੀ ਸੀ ਵੀ ਕਾਰਪੋਰੇਟ ਘਰਾਣੇ ਜਿਹੜੇ ਅਸੀਂ ਇੱਥੋਂ ਪਜਾਵਾਂਗੇ ਔਰ ਭਗਤ ਸਿੰਘ ਦੀ ਸੋਚ ਮੁਤਾਬਕ ਅਸੀਂ ਆਜ਼ਾਦ ਮੁਲਖ ਦੇ ਵਿੱਚ ਜਿਹੜੇ ਸਰਕਾਰੀ ਵਿਭਾਗ ਹੈ ਇਹਨਾਂ ਨੂੰ ਬਚਾਵਾਂਗੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਪਰ ਉਹ ਸਾਰੇ ਜਿਹੜੇ ਵਾਅਦੇ ਆ ਉਹ ਉਲਟ ਨਿਕਲਦੇ ਨਜ਼ਰ ਆਉਂਦੇ ਆ ਤੇ ਜਿਹਦੇ ਚ ਸਿੱਧੇ ਤੌਰ ਤੇ ਵਿਭਾਗਾਂ ਦਾ ਨਿੱਜੀਕਰਨ ਕਰਕੇ ਤੇ ਸਰਕਾਰੀ ਵਿਭਾਗਾਂ ਨੂੰ ਬੰਦ ਕਰਕੇ ਲੋਕਾਂ ਦੇ ਰੁਜ਼ਗਾਰ ਦੇ ਰਸਤੇ ਵੀ ਬੰਦ ਕਰਨਗੇ ਨੌਜਵਾਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਦਾ ਵੀ ਠੇਕੇਦਾਰਾਂ ਦੇ ਰਾਹੀਂ ਸ਼ੋਸ਼ਣ ਕਰਵਾਇਆ ਗਿਆ